ਅਮਰਤਪਾਲ ਦੀ ਸੋਚ ਤੇ ਦੀਪ ਸਿੱਧੂ ਬਾਈ ਦੀ ਸੋਚ ਤੇ ਦੂਜੇ ਤੇ ਮੈਂ ਲਿਖਿਆ ਵਾ ਹੁਣ ਕਿ ਨਸ਼ੇੜੀ ਹੁਣ ਪੰਥਕ ਬਣਣਗੇ ਹੁਣ ਜਿਹੜੇ ਨਸ਼ੇੜੀ ਨੇ ਉਹ ਪੰਥਰਾ ਉਹ ਕਰਮ ਕੇ ਪੰਥ ਦਾ ਠੇਕਾ ਚੱਕਣਗੇ ਹੁਣ ਫਿਰ ਤਾਂ ਭਲਾ ਆਪਣੇ ਰੱਬ ਹੀ ਭਲਾ ਕਰੂਗਾ ਫਿਰ ਤਾਂ ਕੱਲ ਦੀਆਂ ਇੰਟਰਵਿਊਆਂ ਪਰਸੋ ਦੀਆਂ ਬਹੁਤ ਆ ਰਹੀਆਂ ਨੇ ਬਾਈ ਤੇ ਦੀਪ ਪਾਈ ਦੀ ਗੱਲਬਾਤ ਬਹੁਤ ਕੀਤੀ ਜਾ ਰਹੀ ਆ ਇਹਨਾਂ ਦੇ ਵਕੀਲਾ ਮੰਨੋ ਇਹ ਦੀਪਬਾਈ ਦੀ ਸੋਚ ਨੂੰ ਲੈ ਕੇ ਹੀ ਆਪਣੇ ਅੱਗੇ ਵਧਿਆ ਜਾ ਸਕਦਾ ਤੇ ਅਸੀਂ ਅੱਗੇ ਵਧ ਰਹੇ ਆ। ਮੈਂ ਤਾਂ ਇਹ ਪੁੱਛੋ ਇਹਨਾਂ ਦੇ ਵਕੀਲਾਂ ਨੂੰ ਕਿ ਕਿਹੜੇ ਤੁਸੀਂ ਦੀਪਬਾਈ ਦੀ ਸੋਚ ਤੇ ਚੱਲ ਰਹੇ ਹੋ ਇਹ ਤਾਂ ਦੱਸ ਦੋ। ਮੈਨੂੰ ਇਹ ਵੀ ਦੱਸ ਦੋ ਕਿ ਦੀਪਬਾਈ ਨੇ ਜਿੰਨੇ ਮੈਂਬਰ ਲਾਏ ਸੀਗੇ ਆਪਣੇ ਵਾਰਸ ਪੰਜਾਬ ਦੀ ਜੱਥੇਬੰਦੀ 'ਚ ਉਹ ਚੋਂ ਕਿੰਨੇ ਮੈਂਬਰ ਤੁਹਾਡੇ ਨਾਲ ਨੇ। ਫਿਰ ਇਹ ਵੀ ਦੱਸਣ ਵਕੀਲ ਕਿ ਦੀਪਬਾਈ ਨੇ ਜਿਸ ਬੰਦੇ ਨੂੰ ਖਜ਼ਾਨਚੀ ਲਾਇਆ ਸੀ ਆਪਣੀ ਜੱਥੇਬੰਦੀ 'ਚ ਉਸ ਬੰਦੇ ਦਾ ਕਤਲ ਦਾ ਇਲਜ਼ਾਮ ਅਮਰਤਪਾਲ ਤੇ ਹੈਗਾ ਕਿ ਨਹੀਂ ਹੈਗਾ ਇਹ ਵੀ ਦੱਸਣ ਠੀਕ ਨਹੀਂ ਕਿ ਬਹੁਤ ਚੀਜ਼ਾਂ ਨੇ ਬਹੁਤ ਚੀਜ਼ਾਂ ਨੇ ਇਹਨਾਂ ਨੂੰ ਇਹ ਲੱਗਦਾ ਵਾ ਕਿ ਬਸ ਲੋਕਾਂ ਨੂੰ ਗੁੰਮਰਾਹ ਕਰ ਲਾਂਗੇ ਲੋਕੀ ਗੁੰਮਰਾਹ ਨਹੀਂ ਹੋਣਗੇ ਪਹਿਲਾਂ ਹੋਊਗੇ ਬਥੇਰੇ ਪਹਿਲਾਂ ਤੁਸੀਂ ਲੋਕਾਂ ਨੂੰ ਬਥੇਰਾ ਬਣਾ ਲਿਆ ਲੋਕਾਂ ਨੂੰ ਫਿਰ ਤੁਸੀਂ ਸੋਚ ਲੈ ਕੇ ਚੱਲੇ ਸੀ ਖਾਲਸਾਣ ਵਾਲੀ ਤੁਸੀਂ ਸੋਚ ਲੈ ਕੇ ਚੱਲੇ ਸੀ ਖਾਲਸਾਣ ਵਾਲੀ ਤੇ ਤੁਸੀਂ ਤਾਂ ਹੁਣ ਉਸ ਤੇ ਹੀ ਚ ਮੁੱਕਰੀ ਗਏ ਹੋ ਪਹਿਲਾਂ ਤਾਂ ਇਹ ਦੱਸੋ ਇਹ ਪਰਿਵਾਰ ਦਾ ਬਿਆਨ ਕਿਉਂ ਨਹੀਂ ਆ ਰਿਹਾ ਇਸ ਚੀਜ਼ ਤੇ ਕਿਉਂ ਨਹੀਂ ਹੁਣ ਖਾਲਸਾਣ ਦੇ ਉੱਪਰ ਬਿਆਨ ਦੇ ਰਹੇ ਬਸ ਹਵਾ ਜੀ ਸੀਗੀਆਂ ਗੱਲਾਂ ਸਾਰੀਆਂ ਦੋ ਡੰਡੇ ਨਹੀਂ ਥੋਡੇ ਬੰਦੇ ਨੇ ਸਹੇ ਦੋ ਡੰਡੇ ਜਦੇ ਸਾਰਿਆਂ ਦੀਆਂ ਉਹਨੇ ਮੁਖਬਰੀਆਂ ਕੀਤੀਆਂ ਦੋ ਡੰਡੇ ਨਹੀਂ ਸਹੇ ਜਦੇ ਉਹਨੇ ਖਾਲ ਖਾਲਸਾਣ ਦਾ ਨਾਂ ਹੀ ਭੁੱਲ ਗਿਆ ਫਿਰ ਜਦੋਂ ਮਾਤਾ ਜੀ ਨੇ ਬਿਆਨ ਦਿੱਤਾ ਸੀ ਖਾਲਿਸਤਾਨ ਦੇ ਉੱਪਰ ਫਿਰ ਤਾਂ ਜਦੇ ਚਿੱਠੀ 2 ਘੰਟੇ ਬਾਅਦ ਕੱਢ ਲਈ ਸੀ ਕਿ ਭਾਈ ਆ ਦੇਖੋ ਜੀ ਚਿੱਠੀ ਆ ਗਈ ਆ ਉਹ ਉਹ ਕਹਿੰਦੇ ਜੀ ਇਹ ਮਾਤਾ ਜੀ ਦੇ ਬਿਆਨ ਦੇ ਉੱਪਰ ਚਿੱਠੀ ਆਈ ਆ ਅਮਰਤਪਾਲ ਨੇ ਕੱਢੀ ਆ ਕਿ ਭਾਈ ਮੈਂ ਅੱਜ ਵੀ ਸਟੈਂਡ ਕਰਦਾ ਆ ਖਾਲਿਸਤਾਨ ਦੇ ਉੱਪਰ ਤੇ ਮੇਰੇ ਪਰਿਵਾਰ ਦਾ ਜਿਹੜਾ ਬਿਆਨ ਆ ਪਰਿਵਾਰਿਕ ਬਿਆਨ ਆ ਮੇਰਾ ਆਪਣਾ ਬਿਆਨ ਜਿਹੜਾ ਮੈਂ ਖਾਲਿਸਤਾਨ ਦੇ ਸਪੋਰਟ ਕਰਦਾ ਤੇ ਆ ਤਿੰਨ ਦਿਨ ਪਹਿਲਾਂ ਚਾਰ ਦਿਨ ਪਹਿਲਾਂ ਇੱਕ ਇੰਟਰਵਿਊ ਆਈ ਜਾਂਦਾ ਨੇ ਪਰਿਵਾਰ ਦੀ ਹੋਈ ਅਮਰਤਪਾਲ ਦੇ ਪਿਤਾ ਤਰਸੀਮ ਸਿੰਘ ਜੀ ਦੀ ਇੰਟਰਵਿਊ ਆਂਦੀ ਆ ਦਿਨਿਕ ਸਵੇਰਾ ਦੇ ਉੱਪਰ ਕਿ ਜੇਲ੍ਹ ਚੋਂ ਤਾਂ ਅੱਜ ਤੱਕ ਚਿੱਠੀ ਕੋਈ ਨਹੀਂ ਬਾਹਰ ਆਈ ਉਹ ਇਹ ਗੱਲ ਕਹਿ ਰਹੇ ਕਿ ਜੇਲ੍ਹ ਚੋਂ ਤਾਂ ਚਿੱਠੀ ਅਜ ਤੱਕ ਕੋਈ ਨਹੀਂ ਆਈ ਤੁਸੀਂ ਇਹ ਦੇਖੋ ਜੀ ਕਿਵੇਂ ਇਹ ਮੁੱਕਰਿਆ ਜਾ ਰਹੇ ਹਰ ਗੱਲ ਤੋਂ ਹੀ ਮੁੱਕਰ ਰਹੇ ਨੇ ਉਹ ਕਹਿੰਦੇ ਨੇ ਜੀ ਜੇਲ੍ਹ ਚੋਂ ਚਿੱਠੀ ਕੋਈ ਨਹੀਂ ਆਈ ਫਿਰ ਜਿਹੜੀ ਉਹ ਖਾਲਸਾਣ ਦੇ ਮੁੱਦੇ ਦੇ ਉੱਪਰ 2 ਘੰਟੇ ਚਿੱਠੀ ਆਈ ਸੀ ਉਹ ਕੀ ਸੀਗਾ ਤੁਸੀਂ ਦੇਖੋ ਹੁਣ ਕਿਵੇਂ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਪਹਿਲਾ ਬਣ ਕੇ ਤੁਹਾਡੇ ਪਿੱਛੇ ਲੱਗ ਕੇ ਉਹ 40 ਬੈਠੇ ਆ ਅੰਬਰਸਰ ਜੇਲ੍ਹ ਚ ਕਪੂਰਥਲਾ ਜੇਲ੍ਹ ਚ ਜਿਹੜੇ ਤੁਹਾਡੇ ਪਿੱਛੇ ਲੱਗੇ ਠੀਕ ਨਹੀਂ ਜਿਆਦਾ ਤੁਸੀਂ ਪਹਿਲੇ ਦਿਨ ਹੀ ਨਾ ਖਾਲਸਤਾਨ ਤੇ سپورਟ ਕਰਦੇ ਜਾਂ ਖਾਲਸਤਾਨ ਦਾ ਨਾਂ ਹੀ ਨਾ ਯੂਜ਼ ਕਰਦੇ ਤੁਹਾਨੂੰ ਪਤਾ ਸੀ ਇਹਨਾਂ ਨੂੰ ਇਹ ਚੱਕਰ ਪਤਾ ਕੀ ਆ ਜੇ ਅਮਰਤਪਾਲ ਆਪਣਾ ਹੂਲੀਆ ਨਾ ਬਦਲਦਾ ਅਮਰਤਾਰੀ ਹੋੜ ਦਾ ਨਾਟਕ ਨਾ ਕਰਦਾ ਮੈਂ ਨਾਟਕ ਕਹੂੰਗਾ ਅੱਗੇ ਦੱਸਦਾ ਮੈਂ ਨਾਟਕ ਕਿਵੇਂ ਕੀਤਾ ਉਹਨੇ ਤੇ ਜਾਂ ਫਿਰ ਆਪਣੇ ਖਾਲਸਾਤਾਂ ਦੀ ਗੱਲ ਨਾ ਕਰਦਾ ਜੇ ਧਰਮ ਦੀ ਗੱਲ ਨਾ ਕਰਦਾ ਪਿੱਛੇ ਲੱਗਣਾ ਹੀ ਨਹੀਂ ਸੀ ਕਿਸੇ ਨੇ ਉਹਦੇ ਠੀਕ ਨਹੀਂ ਉਹਦੇ ਪਿੱਛੇ ਕਿਸੇ ਨੇ ਨਹੀਂ ਲੱਗਣਾ ਸੀਗਾ ਉਹਨੇ ਤੁਸੀਂ ਸਾਰੇ ਇੱਕ ਗੱਲ ਸੋਚੋ ਦੀਪ ਬਾਈ ਆਇਆ ਸਾਰਾ ਕੁਝ ਛੱਡ ਕੇ ਆਇਆ ਉਹਨੇ ਆਪਣੇ ਆਪ ਨੂੰ ਪ੍ਰੂਫ ਕੀਤਾ ਕਿ ਉਹ ਪੰਜਾਬ ਦਾ ਪੁੱਤ ਆ ਤੇ ਸੱਚ ਦੇ ਨਾਲ ਖੜਾ ਹੋਇਆ ਠੀਕ ਨਹੀਂ ਉਹਨੇ ਤਾਂ ਆਪਣਾ ਬਦਲਿਆ ਨਹੀਂ ਹੈਗਾ ਆਪਣੇ ਆਪ ਨੂੰ ਉਹਨੇ ਕੀ ਕਿਹਾ ਸੀ ਕਿ ਤੁਸੀਂ ਬੰਦੇ ਦੀ ਪੀਰਸ ਤੇ ਨਾ ਜਾਓ ਬੰਦੇ ਦੇ ਅੰਦਰ ਉਹ ਦੇਖੋ ਸਿੱਖੀ ਨਾਲ ਕਿੰਨੇ ਕੁ ਜੁੜਿਆ ਹੈ ਅੰਦਰ ਉਹ ਪਰ ਇਸ ਬੰਦੇ ਨੇ ਸਿੱਖੀ ਦਾ ਸਹਾਰਾ ਲਿਆ ਠੀਕ ਨਹੀਂ ਹੈ ਨਾ ਸਿੱਖੀ ਦਾ ਸਹਾਰਾ ਲਿਆ ਵਾ ਕਿਉਂਕਿ ਜਿਹੜਾ ਬੰਦਾ ਇੱਕ ਕੁੜੀ ਮੁੰਡੇ ਦੀ ਲੜਾਈ ਦੇ ਵਿੱਚ ਕੁੜੀ ਮੁੰਡੇ ਦੀ ਇੱਕ ਆਸ਼ਕੀ ਦੇ ਚੱਕਰ ਦੀ ਲੜਾਈ ਵਾਲੀ ਲੜਾਈ ਦੇ ਵਿੱਚ ਗੁਰੂ ਮਾਰਾ ਜੀ ਨੂੰ ਢਾਲ ਬਣਾ ਕੇ ਥਾਣੇ ਲੈ ਕੇ ਜਾ ਸਕਦਾ ਉਹ ਕਿੰਨਾ ਕੁ ਸਿੱਕੀ ਨਾਲ ਜੁੜਿਆ ਹੋਊਗਾ ਬੰਦਾ ਦੱਸ ਦੋ ਮੈਨੂੰ ਦੱਸ ਦੋ ਕਿੰਨਾ ਕੁ ਬੰਦਾ ਸਿੱਕੀ ਨਾਲ ਜੁੜਿਆ ਹੋਊਗਾ ਜਿੱਦਣ ਭਰਾ ਤੇ ਪਰਚਾ ਪਿਆ ਸੀ ਜਿੱਦਣ ਅੰਮ੍ਰਿਤਪਾਲ ਦੇ ਭਰਾ ਤੇ ਪਰਚਾ ਪਿਆ ਸੀ ਅਸੀਂ ਉਸ ਦਿਨ ਕੀ ਕਿਹਾ ਸੀ ਕਿ ਚਲੋ ਅਕਾਲ ਤਖਤ ਸਾਹਿਬ ਖੜਕੇ ਕਹੋ ਉੱਥੇ ਅਕਾਲ ਤਖਤ ਸਾਹਿਬ ਖੜਕੇ ਕਹੋ ਕਿ ਤੁਹਾਡਾ ਮੁੰਡਾ ਨਸ਼ਾ ਨਹੀਂ ਕਰਦਾ ਕਹੋ ਕਹੋ ਕਿ ਸਰਕਾਰ ਨੇ ਜਾਣ ਪੁੱਛ ਕੇ ਫਸਾਇਆ ਕਹੋ ਉੱਥੇ ਘੜਕੇ ਇਹ ਸਰਕਾਰ ਦੀ ਚਾਲ ਆ ਮੈਂ ਇੱਕ ਚੀਜ਼ ਤੁਹਾਨੂੰ ਕਲੀਅਰ ਕਰਦਾ ਸਰਕਾਰ ਦੀ ਚਾਲ ਤਾਂ ਹੁੰਦੀ ਜੇ ਇਲੈਕਸ਼ਨਾਂ ਤੋਂ ਪਹਿਲਾਂ ਹੁੰਦਾ ਆਮਰਤਪਾਲ ਐਮਪੀ ਬਣ ਚੁੱਕਿਆ ਸੀ ਦੋ ਤਰ੍ਹਾਂ ਆ ਲੈ ਚੁੱਕਿਆ ਸੀ ਸੌ ਚੱਕ ਚੁੱਕਿਆ ਸੀ ਉਸ ਤੋਂ ਬਾਅਦ ਉਹਦੇ ਭਰਾ ਨੂੰ ਪਸਾ ਕੇ ਸਰਕਾਰ ਨੇ ਕੀ ਲੈਣਾ ਵਾ ਜੇ ਸਰਕਾਰ ਚਾਹਉ ਪਸਾਉਣਾ ਹੀ ਸੀ ਝੂਠਾ ਪਰਚਾ ਹੀ ਸੀਗਾ ਸਰਕਾਰ ਪਹਿਲਾਂ ਪਾਉਂਦੀ ਐਮਪੀ ਇਲੈਕਸ਼ਨ ਤੋਂ ਪਹਿਲਾਂ ਪਾਉਂਦੀ ਨਾਕ ਐਮਪੀ ਭੰਡ ਤੋਂ ਬਾਅਦ ਪਾ ਪਾਉਗੀ ਫਿਰ ਕਹਿਣਾ ਉੱਥੇ ਜਾ ਕੇ ਕਹਿਣਾ ਜੀਪੀਸੀ ਉੱਥੇ ਆਪਣੇ ਅਕਾਲ ਤੱਕ ਸਭ ਜਾ ਕੇ ਦਰਬਾਰ ਸਾਹਿਬ ਘੜ ਕੇ ਤੈਨ ਕਿ ਭਾਈ ਸਾਡਾ ਮੋਟਾ ਨਸ਼ਾ ਨਹੀਂ ਕਰਦਾ ਤੇ ਉਹ ਝੂਠਾ ਸੀ ਪਰਚਾ ਫਿਰ ਇਹਨਾਂ ਦੇ ਵਕੀਲਾਂ ਨੂੰ ਅਸੀਂ ਫੇਰ ਕਿਹਾ ਕਿ ਭਾਈ ਸਾਰੀ ਮੀਡੀਆ ਨੂੰ ਇਕੱਠਾ ਕਰਕੇ ਇੱਕ ਹਾਈ ਕੋਰਟ ਦੇ ਵਿੱਚ ਰਿੱਟ ਲਾਓ ਕਿ ਸਾਰੀ ਮੀਡੀਆ ਦੇ ਸਾਹਮਣੇ ਅਸੀਂ ਟੈਸਟ ਕਰਵਾਉਣਾ ਵਾ ਲੱਗ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ ਕਿਉਂ ਨਹੀਂ ਕਰਵਾਇਆ ਫੇ ਤੁਸੀਂ? ਤੁਹਾਡੇ ਕੋਲ ਤਾਂ ਐਡੇ-ਐਡੇ ਵਕੀਲ ਨੇ। ਬਾਕੀ ਉਹ 40ਾਂ ਲਈ ਤਾਂ ਕੋਈ ਵਕੀਲ ਨਹੀਂ ਹੈਗਾ ਜਿਹੜੇ 40 ਅੰਤਰਾ ਬੈਠੇ ਆ ਤੇ ਪਿੱਛੇ ਲੱਗੇ ਸੀ, ਉਹਨਾਂ ਲਈ ਕੋਈ ਵਕੀਲ ਨਹੀਂ। ਅੰਮ੍ਰਿਤਪਾਲ ਦੇ ਪਰਿਵਾਰ ਵਾਸਤੇ ਬਹੁਤ ਵੱਡੇ-ਵੱਡੇ ਵਕੀਲ ਨੇ। ਠੀਕ ਨਹੀਂ ਤੁਸੀਂ ਰਿਟ ਕਿਉਂ ਨਹੀਂ ਲਾਈ ਹਾਈ ਕੋਰਟ? ਕਿ ਅਸੀਂ ਲਾਈਵ ਡੋਕਾਸਟ ਕਰਾਉਣਾ ਚਾਹੁੰਦੇ ਆ ਪੱਤਰਕਾਰਾਂ ਸਾਹਮਣੇ। ਪਤਾ ਸੀਗਾ ਰਿਪੋਰਟ ਹੈ ਹੀ ਨਸ਼ੇੜੀ ਆ ਉਹ। ਉਹ ਤਾਂ ਉਧਰਲੇ ਏਰੀਆ ਸਾਰਿਆਂ ਨੂੰ ਪਤਾ ਕਰ ਲੋ ਚਾਹੇ। ਇਹਨਾਂ ਦੇ ਆਪਣੇ ਬੰਦਿਆਂ ਨੇ ਕਿਹਾ ਕਿ ਜਿਹੜੀ ਨਾਮ ਆ ਰਿਹਾ ਵਿਚ ਲੜਾਣੇ ਦੇ ਜਿਹੜੇ ਬੰਦੇ ਦਾ ਹੈ ਹੀ ਬੰਦਾ ਨਸ਼ਾ ਵੇਚਦਾ ਵਾ ਇਹਨਾਂ ਦੇ ਆਪਣੇ ਬੰਦੇ ਦਾ ਹੋਇਆ ਕਮਾ ਆਜੋ ਬੰਦਾ ਮੈਂ ਹੈਰਾਨ ਆ ਫੇ ਜ਼ਮਾਨਤ ਕਿਉਂ ਕਰਾਈ ਫੇ ਤੁਸੀਂ ਜੇ ਕੇਸ ਖਾਓ ਸੀਗਾ ਆਪਣੇ ਆਪਣੇ ਝੂਠਾ ਸੀ ਤੁਸੀਂ ਉੱਪਰ ਤੱਕ ਜਾਂਦੇ ਤੁਸੀਂ ਜ਼ਮਾਨਤ ਕਿਉਂ ਕਰਾਈ ਤੁਸੀਂ ਕੇ ਤੁਸੀਂ ਕਹਿੰਦੇ ਕਿ ਅਸੀਂ ਜ਼ਮਾਨਤ ਨਹੀਂ ਕਰਾਉਣੀ ਅਸੀਂ ਖਾਰਜ ਕਰਾਵਾਂਗੇ ਪਰਚਾ ਇਹ ਝੂਠਾ ਵਾ ਪਰਚਾ ਤੁਸੀਂ ਫੇ ਜ਼ਮਾਨਤ ਕਿਉਂ ਕਰਾਈ ਇਥੋਂ ਸਾਹ ਪਤਾ ਲੱਗਦਾ ਜ਼ਮਾਨਤ ਬੰਦਾ ਤਾਂ ਹੀ ਕਰਾਉਂਦਾ ਵਾ ਜੇ ਸ਼ਮੂਲੀਅਤ ਹੁੰਦੀ ਹੈ ਵਿੱਚ ਤੁਸੀਂ ਜ਼ਮਾਨਤ ਕਿਉਂ ਲਈ ਫਰ ਤੁਸੀਂ ਜ਼ਮਾਨਤ ਕਿਉਂ ਦਿੱਤੀ ਤੁਸੀਂ ਜ਼ਮਾਨਤ ਨਾ ਲੈਂਦੇ ਤੁਸੀਂ ਸੁਪਰੀਮ ਕੋਰਟ ਹਾਈ ਕੋਰਟ ਤੱਕ ਜਾਂਦੇ ਕਿ ਭਾਈ ਇਹ ਝੂਠਾ ਪਰਚਾ ਵਾ ਸਰਕਾਰ ਨੇ ਪਾਇਆ ਤੁਸੀਂ ਜ਼ਮਾਨਤ ਦੇ ਅੱਜੋ ਜ਼ਮਾਨਤ ਤੇ ਆ ਬਾਅਰ ਤੇ ਇੱਕ ਤਰੀਕਾ ਤੇ ਜਾਂਦਾ ਵਾ ਉਹ ਉਹ ਜਿਹੜੇ 40 ਬੈਠੇ ਆ 751 ਦੇ ਵਿੱਚ ਬੈਠੇ ਆ ਉਹ ਇਰੇ 40 ਇਹਦੇ ਪਿੱਛੇ ਲੱਗੇ ਸੀ ਨਾ ਅਮਰਤਪਾਲ ਦੇ ਪਿੱਛੇ ਲੱਗੇ ਸੀ ਖਾਲਸਤਾਨ ਉਹ ਇਹਦੇ ਪਿੱਛੇ ਨਹੀਂ ਲੱਗੇ ਸੀ ਉਹ ਖਾਲਸਤਾਨ ਦੀ ਸੋਚ ਨੂੰ ਪਿੱਛੇ ਲੱਗੇ ਸੀ ਉਹ ਪੰਜਾਬ ਦੀ ਆਜ਼ਾਦੀ ਲਈ ਲੱਗੇ ਸੀ ਪਿੱਛੇ ਨਾ ਕਿ ਇਹਦੀ ਸੋਚ ਨੂੰ ਲੱਗੇ ਸੀ ਠੀਕ ਨਹੀਂ ਉਹਨਾਂ ਦੇ ਵਿੱਚ ਦਰਦ ਸੀ ਖਾਲਸਤਾਨ ਲਈ ਪੰਜਾਬ ਲਈ ਦਰਦ ਸੀ ਤਾਂ ਇਹਦੇ ਪਿੱਛੇ ਲੱਗੇ ਉਹਨਾਂ ਦੇ ਉੱਪਰ ਨਾ ਕੋਈ ਐਨਐਸਏ ਨਾ ਕੋਈ ਵੱਡਾ ਪਰਚਾ ਹੁੰਦਾ ਸੱਤ 51 ਦਾ ਪਰਚਾ ਵਾ ਤੇ 751 ਦੇ ਪਰਚੇ ਚ 2 ਸਾਲ ਹੋ ਗਏ ਅੰਦਰ ਬੈਠਿਆ ਕੋਈ ਵਕੀਲ ਤੱਕ ਨਹੀਂ ਉਹਨਾਂ ਨੂੰ ਦਿੱਤਾ ਗਿਆ ਅਜੇ ਤੱਕ ਇਹਦੇ ਭਰਾ ਲਈ ਜਦੇ ਲੈਣਾ ਲੱਗੀਆਂ ਵਕੀਲਾਂ ਦੀਆਂ ਐਨਡੀਪੀਐਸ ਦਾ ਕੇਸ ਤੁਹਾਨੂੰ ਵੀ ਪਤਾ ਵਾ ਕਿ ਕਿ ਨਸ਼ੇ ਦਾ ਕੇਸ ਐਨਡੀਪੀਐਸ ਦਾ ਕੇਸ ਉਹਦੇ ਲਈ ਜ਼ਮਾਨਤ ਕਿੰਨੀ ਔਖੀ ਹੁੰਦੀ ਆ ਤੇ ਇਹਦੇ ਭਰਾ ਲਈ ਜਿਹੜੇ ਜ਼ਮਾਨਤ ਹੋ ਗਈ ਉਹ 57 ਦੇ ਪਰਚਿਆਂ ਲਈ ਤਾਂ ਹੇ ਤੱਕ ਜ਼ਮਾਨਤ ਨਹੀਂ ਹੋਈ 2 ਸਾਲੋ ਕੇ ਅੰਦਰ ਬੈਠਿਆ ਨੂੰ ਮੁੰਡਿਆਂ ਨੂੰ ਦੱਸੋ ਨਾ ਕਿਹੜੇ ਦੇ ਵਕੀਲ ਕਹਿੰਦੇ ਨੇ ਕਿ ਜੀ ਅੱਜ ਤੱਕ ਕਿਸੇ ਨੇ ਵੀ ਪੰਜਾਬ ਲਈ 2 ਸਾਲ ਜੇਲ ਨਹੀਂ ਕੱਟੀ ਉਹ ਕਿਹੜੇ ਪੰਜਾਬ ਲਈ ਜੇਲ ਕੱਟੀ ਆ ਯਾਰ ਹਣੇ ਮੈਨੂੰ ਇਹ ਤਾਂ ਦੱਸ ਦੋ ਕਿਉਂ ਲੋਕਾਂ ਨੂੰ ਘਬਰਾ ਕਰਦੇ ਸਾਡਾ ਨਾ ਬੈਠੋ ਮੈਂ ਓਪਨ ਚੈਲਨ ਦੰਨਾ ਜਿਹੜੇ ਨੇ ਵਕੀਲ ਨੇ ਜਿਹੜੇ ਇਹਨਾਂ ਨੇ ਬੁਲਾ ਰਹੇ ਨੇ ਸਾਰੇ ਆ ਜਾਣ ਇਹਨਾਂ ਲਈ ਕਿ ਇਹ ਆਪਣਾ ਚੈਨਲ ਬੁਲਾ ਲਓ ਕਿੱਥੇ ਕਹਿਣ ਮੈਂ ਉੱਥੇ ਆਉਣ ਨੂੰ ਤਿਆਰ ਆਂ ਫਿਰ ਵੀ ਆਪਾਂ ਗੁਰੂ ਘਰ ਬਹਿ ਜੰਨੇ ਆਂ ਸਭ ਤੋਂ ਵੱਡਾ ਸਭ ਤੋਂ ਵੱਡੀ ਅਦਾਲਤ ਗੁਰੂ ਘਰ ਹੀ ਆ ਨਾ ਆਪਾਂ ਉੱਥੇ ਬਹਿ ਕੇ ਗੱਲਬਾਤ ਕਰਦੇ ਵਿਚਾਰਾ ਕਰ ਲੈਣੇ ਆਜੋ ਕਿਹੜੇ ਪੰਜਾਬ ਦੀ ਗੱਲਾਂ ਕਰਦੇ ਤੁਸੀਂ ਪੰਜਾਬ ਲਈ ਸ਼ਹਿਰ ਕੱਟੀ ਇੱਕ ਕੁੜੀ ਮੁੰਡੇ ਦੀ ਆਸ਼ਕੀ ਦੇ ਚੱਕਰ 'ਚ ਉਹ ਗੁਰੂ ਮਾਰਾ ਨੂੰ ਢਾਲ ਪੜਾ ਕੇ ਥਾਣੇ ਲੈ ਗਿਆ ਉਹ ਸਾੜਿਆਂ ਨੂੰ ਆਪਣੇ ਕਹਿਣੇ ਤੜ ਚੈੱਕ ਕਰਨੀ ਚਾਹੁੰਦੇ ਤੁਸੀਂ ਮੇਰੀ ਫਿਰ ਤਨ ਤਾਂ ਤੇਰੀ ਚੈੱਕ ਹੋਈ ਜਦ ਭੱਜਿਆ ਫਿਰਦਾ ਸੀ ਰੇੜਿਆਂ ਦੇ ਉੱਪਰ ਭੱਜਿਆ ਫਿਰਦਾ ਸੀ ਗੱਡੀ ਦੇ ਵਿੱਚ ਕਿ ਭਾਈ ਸਾਹਿਬ ਨੇ ਮਗਰ ਪੁਲਿਸ ਪੈ ਗਈ ਤੜ ਤਾਂ ਤੇਰੀ ਚੈੱਕ ਹੋਈ ਹੁਣ ਜਦੋਂ ਵਾਪਸ ਆਉਣਾ ਫੇਰ ਤੇਰੀ ਤੜ ਚੈੱਕ ਹੋਣੀ ਆ ਠੀਕ ਨਹੀਂ ਹੁਣ ਨਸ਼ੇ ਦੇ ਇਲਜ਼ਾਮ ਵੀ ਤੇਰੇ ਤੇ ਹੀ ਲੱਗੇ ਤੇ ਹੀ ਲੱਗ ਰਹੇ ਨੇ ਅਮਰਤਪਾਲ ਦੇ ਨਾਲ ਦੇ ਸਾਥੀਆਂ ਨਾਲ ਰਹੇ ਆ ਹਜੇ ਤੱਕ ਨਿਊਜ਼ ਚੱਲ ਰਹੀ ਹੈ ਡੇਨਿਕ ਸਵੇਰਾ ਦੇ ਉੱਪਰ ਚੈੱਕ ਕਰ ਲੋ ਕਿ ਅਮਰਤਪਾਲ ਨਸ਼ੇ ਦਾ ਸੇਵਨ ਕਰਦਾ ਅਈ ਤਾਂ ਪਹਿਲੇ ਤੇ ਨਹੀਂ ਦੇਖੋ ਸੰਤ ਸਾਰਾ ਕੁਝ ਪਤਾ ਸੀ ਅਸੀਂ ਗੁਰੂ ਮਾਸਤੇ ਤੇ ਛੜਤਾ ਅਸੀਂ ਤਾਂ ਉਹਦੇ ਹੱਥੀ ਡੋਰੀ ਦਿੱਤੀ ਹੋਈ ਆ ਜਿਹੜੀ ਆਪਣੀ ਸਾਡੀ ਡੋਰ ਆ ਨਾ ਅਸੀਂ ਡੋਰੀ ਉਹਦੇ ਹੱਥ ਫੜਾਤੀ ਕਿ ਉਹਦੇ ਹੱਥ ਫੜਾਤੀ ਉਹ ਆਪੇ ਦੁੱਧ ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋ ਜਣਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਜਾਣਾ ਵਾ ਠੀਕ ਨਹੀਂ ਆ ਨਿਕਲੇ ਆ ਨਾ ਹੁਣ ਉਹਨਾਂ ਨੇ ਬੰਦੀ ਕਹਿਣ ਲੱਗ ਗਏ ਨਾਲ ਦੇ ਕਿ ਅਮਰਤਪਾਲ ਕੋਈ ਦੀਪ ਸਿੱਧੂ ਦੀ ਸੋਚ ਤੋਂ ਉਲਟ ਚੱਲ ਰਿਹਾ ਵਾ ਠੀਕ ਨਹੀਂ ਉਹਦੇ ਫਿਰ ਨਸ਼ਾ ਵੇ ਨਸ਼ੇ ਦਾ ਵੀ ਸੇਵਨ ਕਰ ਰਿਹਾ ਵਾ ਜੇਲ੍ਹ ਚ ਫਿਰ ਦੇਖੋ ਵਾਈਫਾਈ ਤੇ ਹੋਰ ਸਰਕਾਰੀ ਸਹੂਲਤਾਂ ਵੀ ਲੈ ਰਿਹਾ ਵਾ ਹੁਣ ਤਾਂ ਨਾਲ ਦੇ ਬੰਦੇ ਹੀ ਕਹਿਣ ਲੱਗ ਗਏ ਜੇ ਤੁਸੀਂ ਕਹਿੰਦੇ ਹੋ ਫੇਕ ਆ ਨਿਊਜ਼ ਤੇ ਪਾਓ ਡੇਫਾਮੇਸ਼ਨ ਦਾ ਕੇਸ ਡੈਨਿਕ ਸਵੇਰਾ ਦੇ ਉੱਪਰ ਹੁਣ ਤੱਕ ਤਾਂ ਕੇਸ ਪਾਇਆ ਹੀ ਨਹੀਂ ਕਿਸੇ ਨੇ ਪੰਜ ਚਾਰ ਪੈਂਦੇ ਰੋਗੇ ਆਪਣੇ ਚੱਲਦੀ ਨਹੀਂ ਨਿਊਜ਼ ਠੀਕ ਨਹੀਂ ਜਾ ਤਾਂ ਹੋਵੇ ਨਾ ਤੁਸੀਂ ਕੇਸ ਪਾਓ ਜਾ ਤਾਂ ਉਹਨਾਂ ਤੇ ਕਿਉਂ ਤੁਸੀਂ ਯਾਰ ਕੌਮ ਨੂੰ ਗੁੰਮਰਾਹ ਕਰਦੇ ਹੋ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਹੋ ਯਾਰ ਮੈਂ ਤਾਂ ਥੋੜੀ ਸਮਝ ਨਹੀਂ ਲੱਗ ਰਹੀ ਮੈਂ ਤਾਂ ਇਹਨਾਂ ਦੇ ਵਕੀਲਾ ਤੇ ਯਾਰ ਇਹਨਾਂ ਦੇ ਵਕੀਲਾ ਦੀ ਨਾ ਇੰਟਰਵਿਊ ਆ ਸੁਣ ਕੇ ਹਾਸਾ ਹੀ ਆਉਂਦਾ ਵਾ ਉਹ ਜਦੋਂ ਕਹਿੰਦੇ ਆ ਨਾ ਕਿ ਸੀਐਮ ਬਣੂਗਾ ਉਹ ਮੈਂ ਕਿਹਾ ਸੀਐਮ ਬਣੂਗਾ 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 ਪਰ ਜੇਲ੍ਹ 'ਚ ਬਣੂਗਾ ਉਹ ਲਾਂਗਰੀ ਜੇਲ੍ਹ 'ਚ ਲਾਂਗਰੀ ਬਣੂਗਾ ਸੀਐਮ ਯੂਟ ਬਣੂਗਾ ਉਹ ਅੰਦਰ ਠੀਕ ਨਹੀਂ ਸ਼ੈਫ ਸੀ ਐਮ ਸ਼ੈਫ ਮਾਸਟਰ ਉਹ ਜੇਲ੍ਹ ਚ ਬਣੂਗਾ ਸ਼ੈਫ ਮਾਸਟਰ ਇੰਗਲਿਸ਼ ਦੇ ਵਿੱਚ ਲਾਂਗਰੀ ਨੂੰ ਸ਼ੈਫ ਕਹਿੰਦੇ ਆ ਨਾ ਉਹ ਸ਼ੈਫ ਮਾਸਟਰ ਬਣੂਗਾ ਲਾਂਗਰੀ ਬਣੂਗਾ ਬਣੂਗਾ ਪੱਕਾ ਬਣੂਗਾ ਤੇ ਜੇ 10 ਸਾਲ ਦੀ ਤਾਂ ਘੱਟੋ ਘੱਟ ਹੋਣੀ ਹੈ ਹੋਣੀ ਹੈ ਕਤਲ ਕੇਸ ਚ ਸਜ਼ਾ ਵੱਧ ਤਾਂ ਹੋ ਸਕਦੀ 10 ਸਾਲ ਤੋਂ ਘੱਟ ਨਹੀਂ ਹੋ ਸਕਦੀ ਪਰ ਠੀਕ ਨਹੀਂ ਤੇ 2037 ਦੀ ਤਿਆਰੀ ਕਰੋ 2037 ਦੀ ਤਿਆਰੀ ਕਰੋ ਯਾਰ ਹੁਣ ਇਹ ਨਸ਼ੇੜੀ ਦੱਸੋ ਹੁਣ ਮੈਂ ਤਾਂ ਇਹ ਹੈਰਾਨ ਆ ਪਹਿਲਾਂ ਭਰਾ ਦਾ ਨਸ਼ੇ ਦਾ ਆਇਆ ਹੁਣ ਇਹਦਾ ਆਪਣੇ ਦਾ ਆ ਗਿਆ ਨਸ਼ੇ ਦਾ ਨਾਲ ਦੇ ਸਾਥੀ ਉਹ ਕਹਿਣ ਲੱਗ ਗਏ ਦੱਸ ਇਹ ਕਿਹੜੀ ਦੀਪ ਬਾਈ ਦੀ ਸੋਚ ਨੂੰ ਲੈ ਕੇ ਤੁਰੇ ਹੋਏ ਨੇ ਪਹਿਲਾਂ ਤਾਂ ਇਹ ਦੱਸ ਦੇਣੇ ਯਾਰ ਰੀਨਾ ਰਾਏ ਜਦੋਂ ਪੰਜਾਬ ਆ ਕੇ ਹੁਣ ਇਹਨਾਂ ਨੂੰ ਕਿਹਾ ਕਿ ਆ ਕੇ ਮੇਰੇ ਨਾਲ ਗੱਲ ਕਰੋ ਅਕਾਲ ਤੱਕ ਸਭ ਬਹਿ ਕੇ ਮੇਰੇ ਨਾਲ ਗੱਲ ਕਰੋ ਉਦੋਂ ਇਹ ਅਮਰਤਪਾਲ ਜੇਲ੍ਹ ਚੋਂ ਬਾਹਰ ਸੀ ਮਨਦੀਪ ਸਿੱਧੂ ਵੀ ਸੀ ਬਾਹਰ ਸਾਰੇ ਦਲਜੀਤ ਕਾਲ ਸੀ ਵੀ ਬਾਹਰ ਹੀ ਸੀ ਠੀਕ ਨਹੀਂ ਮਨਦੀਪ ਸਿੱਧੂ ਦਾ ਚਲ ਹੈ ਹੀ ਬਾਹਰ ਸੀ ਇਹਨਾਂ ਤਿੰਨਾਂ ਦਾ ਨਾਮ ਲਿਆ ਸੀ ਨਾ ਉਹਨੇ ਮਨਦੀਪ ਸਿੱਧੂ ਦਾ ਦਲਜੀਤ ਕਲਸੀ ਦਾ ਅਮਰਤਪਾਲ ਦਾ ਇਹ ਬਾਹਰ ਸੀਗੇ ਉਦੋਂ ਜੇਲ ਵੀ ਨਹੀਂ ਹੋਈ ਸੀ ਨਾ ਕੁਛ ਐਨਐਸਏ ਕੁਝ ਵੀ ਨਹੀਂ ਸੀਗਾ ਨਾਰਮਲ ਫੇ ਜੇ ਤੁਹਾਨੂੰ ਕੋਈ ਸੱਚੇ ਸੀ ਫੇ ਜਾਂਦੇ ਅਕਾਲ ਤਖਸਬ ਸਭ ਬਹਿ ਕੇ ਗੱਲ ਕਰਦੇ ਉਹਦੇ ਨਾਲ ਰੀਨਾ ਨਾਲ ਕਿਉਂ ਨਹੀਂ ਗਏ ਪਹਿਲਾਂ ਤਾਂ ਇਹ ਦੱਸੋ ਨਾ ਕੌਮ ਨੂੰ ਦੱਸੋ ਨਾ ਤੁਸੀਂ ਕਿਉਂ ਨਹੀਂ ਗਏ ਨਾਲੇ ਉਹਨੇ ਕਿਤੇ ਵੀ ਨਹੀਂ ਹੋਰ ਕਿਤੇ ਨਹੀਂ ਬੁਲਾਏ ਇਹਨਾਂ ਨੂੰ ਅਕਾਲ ਤਖਸਬ ਹੀ ਬੁਲਾਏ ਸੀ ਕਿ ਉੱਥੇ ਬਹਿ ਕੇ ਵਿਚਾਰਾ ਕਰਦੇ ਆਜੋ ਜੇ ਸੱਚੇ ਹੋ ਤਾਂ ਫੇ ਥੋੜੀਆਂ ਲੱਤਾਂ ਨੇ ਭਾਰ ਨਹੀਂ ਚੱਲੇ ਫਿਰ ਆ ਜਿਹੜੇ ਵਕੀਲ ਵੱਡੇ ਬਣੇ ਪਰਦੇ ਨੇ ਇਹ ਵਕੀਲ ਚਲ ਜਾਂਦੇ ਆ ਵਕੀਲਾਂ ਦੀ ਸੁਣ ਲੋ ਹੁਣ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੇ ਆਪਣੇ ਕਾਨਫਰੈਂਸ ਹੋਈ ਜਿਹੜੀ ਤਲਵੰਡੀ ਸਾਬੋ ਉਹਨਾਂ ਨੇ ਸਪਸ਼ਟ ਕਰਤਾ ਵਾ ਕਲੀਅਰ ਕਰਤਾ ਵਾ ਕਿ ਵਕੀਲਾਂ ਦਾ ਕੀ ਅਸਲੀਅਤ ਆ ਕੀ ਅਸਲੀਅਤ ਆ ਇਹਨਾਂ ਨੇ ਵਕੀਲਾਂ ਨੂੰ ਮੈਂ ਓਪਨ ਚੈਨਲ ਦੰਨਾ ਇਹ ਸਪਸ਼ਟ ਕਰ ਦੋ ਇਹ ਤੁਹਾਨੂੰ ਸਕਿਉਰਟੀ ਕਿਵੇਂ ਮਿਲੀ ਹੈ ਕਿਹਦੇ ਨਾਂ ਤੇ ਮਿਲੀ ਸਪਸ਼ਟ ਕਰ ਦਿਓ ਲੱਗ ਜੂ ਪਤਾ ਫਿਰ ਤਾ ਤਾ ਪਾਣੀ ਦਾ ਪਾਣੀ ਹੋ ਜਾਊਗਾ ਕਰੋ ਕਰੋ ਲੱਖੋ ਲਾਈਵ 'ਚ ਕਿ ਤੁਸੀਂ ਕਿਹਦੇ ਨਾਮ ਤੇ ਸਕਿਉਰਟੀ ਲਈ ਆ ਰੱਖੋ ਲਾਈਵ ਦੇ ਵਿੱਚ ਠੀਕ ਨਹੀਂ ਤੁਸੀਂ ਭਾਈ ਅਵਤਾਰ ਸਿੰਘ ਖੰਡੇ ਦੇ ਤੇ ਹੋਰ ਜਿਹੜੇ ਨੌਜਵਾਨਾਂ ਦੇ ਨਾਮ ਤੇ ਸਕਿਉਰਟੀਆਂ ਲਈਆਂ ਨੇ ਨਾ ਝੂਠ ਬੋਲ ਕੇ ਰੱਖੋ ਨਾ ਕੌਮ ਦੇ ਵਿੱਚ ਉਹ ਮਾਤਾ ਜੀ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਨਾਂ ਮੇਰੀ ਕੰਨ ਖੋਲ ਕੇ ਗੱਲ ਸੁਣ ਲਓ ਰੇੜੇ ਵਾਲੇ ਦੇ ਚੇਲੇਓ ਚਪਾਟੇਓ ਜਿਹੜੇ ਮਾਤਾ ਜੀ ਦੀ ਕਰਤਾਰਕੁਸ਼ੀ ਤੁਸੀਂ ਕਰ ਲੱਗਿਆ ਸਾਡੀ ਮਾਂ ਆ ਮਾਂ ਜਿੱਦਣ ਅਸੀਂ ਆਪਣੀ ਆਈ ਤੇ ਆ ਗਏ ਨਾ ਤੁਹਾਡੇ ਹਲਕ ਵਿੱਚ ਪਾ ਕੇ ਫਿਰ ਨਾ ਮੈਨੂੰ ਕਿਹੋ ਕਿਸੇ ਹੋਰ ਪਾਸੇ ਤੁਰ ਪੇ ਕੰਮ ਜੇ ਸਾਡੀ ਮਾਂ ਦੇ ਉੱਪਰ ਕਿਸੇ ਨੇ ਉਂਗਲ ਵੀ ਚੱਕੀ ਤਾਂ ਆਪਣਾ ਹਿਸਾਬ ਲਾ ਲਓ ਤੁਹਾਨੂੰ ਦੱਸਦੀ ਗੱਲ ਸਮਝ ਗਏ ਨਾ ਪਹਿਲਾਂ ਆਪਣੀ ਪੀੜੀ ਥੱਲੇ ਸੁੱਟਾ ਫੇਰੋ ਤੁਸੀਂ ਉਸ ਮਾਂ ਦੇ ਉੱਪਰ ਚੱਕ ਰਹੇ ਹੋ ਆਪਣੇ ਉਹਦੀ ਉਹਦੀ ਕਰਤਾਰਕੁਸ਼ੀ ਕਰ ਰਹੇ ਹੋ ਸਮਝ ਗਏ ਨਾ ਥੋਡੇ ਹਲਕੇ ਚ ਪਾ ਕੇ ਹੱਥ ਸਾਰਾ ਕੋ ਕੱਢ ਲਾਂਗੇ ਬਾਹਰ ਨੂੰ ਆ ਪੁੱਛ ਲਿਓ ਆਪਣੇ ਰੇੜੇ ਵਾਲੇ ਨੂੰ ਵੀ ਦੋ ਡੰਡੇ ਖਾ ਕੇ ਜਿਹਨੇ ਮੁਖਬਰੀ ਕੀਤੀ ਆ ਸਾਰੀਆਂ ਹੀ ਦੋ ਡੰਡੇ ਨਹੀਂ ਖਾ ਓਏ ਚੀਕਾ ਮਾਰਦਾ ਬੈਠਾ ਅੰਦਰ ਉਹ ਤੁਸੀਂ ਗੱਲਾਂ ਕਰਦੇ ਹੋ ਕਿਹੜੀਆਂ ਤੁਸੀਂ ਉਹਦੇ ਉਸ ਮਾਂ ਦੀ ਕਰਤਾਰ ਖੁਸ਼ੀ ਕਰਨੀ ਸ਼ੁਰੂ ਕਰਤੀ ਥੋਡੀ ਦੇਣ ਕੀ ਆ ਉਸ ਪਰਿਵਾਰ ਦੀ ਤਾਂ ਦੇਣ ਜਾ ਕੇ ਪੁੱਛੋ ਕੀ ਆ ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਹੈਗੀ ਉਹ ਤਾਂ ਕੌਮੀ ਦੱਸਦੀ ਪਈ ਆ ਕੀ ਦੇਣਾ ਤੌ ਵੀ ਪਰਵਾਹ ਇਹਨਾਂ ਦੀ ਪਰਵਾਹ ਦੀ ਕੀ ਦੇਣਾ ਮੈਂ ਦੱਸਦਾ ਅਮਰਤਪਾਲ ਦਾ ਪਰਿਵਾਰ ਹੁਣ ਤੱਕ ਕਾਂਗਰਸੀ ਰੇ ਆ ਆ ਦੇਣ ਹੈ ਇਹਨਾਂ ਦੀ ਤੇ ਕਾਂਗਰਸ ਨੇ ਕੀ ਕੁਛ ਕੀਤਾ ਤੁਹਾਨੂੰ ਸਭ ਨੂੰ ਪਤਾ ਵਾ ਆ ਡਿੰਪੇ ਉਹਨਾਂ ਦੇ ਨਾਲ ਇਹਦੀ ਡਿੰਪੇ ਦੀ ਮਦਦ ਕੀਤੀ ਸੀ ਨਾ ਇਹਨਾਂ ਨੇ ਬੀਬੀ ਖਾਲੜਾ ਦੇ ਅਗੇਂਸਟ ਬੀਬੀ ਖਾਲੜਾ ਦੇ ਅਗੇਂਸਟ ਜਦੋਂ ਡਿੰਪੇ ਦੀ ਮਦਦ ਕੀਤੀ ਸੀ ਇਹਨਾਂ ਨੇ ਸਾਰਾ ਪਰਿਵਾਰ ਹੁਣ ਤੱਕ ਕਾਂਗਰਸੀ ਰੇ ਆ ਹੈ ਇਹ ਇਹ ਦੱਸਣਗੇ ਸਾਨੂੰ ਪੰਥ ਜੀ ਦੇ ਉਸ ਪਰਿਵਾਰ ਦੀ ਕੀ ਦੇਣਾ ਭਾਈ ਅਵਤਾਰ ਸਿੰਘ ਖੰਡੇ ਦਾ ਵੀ ਜਾ ਕੇ ਤੁਹਾਨੂੰ ਸਭ ਨੂੰ ਪਤਾ ਹੀ ਆ ਨਾਲੇ ਮੁਖਬਰੀ ਇਹਨੇ ਕੀਤੀ ਸਾਰਾ ਕੁਝ ਇਹਨੇ ਕਿਤੇ ਸੀ ਇੱਕ ਤਾਂ ਪੜ ਕੇ ਕਹਿੰਨੇ ਨੇ ਕੀਤੀ ਆ ਇਹਦਾ ਇਨਸਾਫ ਹੋ ਜੂਗਾ ਕੋਈ ਨ ਮਾਰਾਂ ਜ ਕਰਨਗੇ ਸਾਫੇ ਕਰ ਨਾ ਕਰੋ ਇੱਤੀ ਹੋਊ ਨਾਲੇ ਭਾਈ ਨਿੱਜਰ ਦੀ ਭਾਈ ਅਵਤਾਰ ਸਿੰਘ ਖੰਡੇ ਦੀ ਦੀਪ ਸਿੱਧੂ ਦੀ ਵੀ ਅਸੀਂ ਕਹਿੰਨੇ ਆ ਕਿ ਇਸ ਬੰਦੇ ਨੇ ਨਹੀਂ ਕਰਵਾਇਆ ਜੋ ਕਰਵਾਇਆ ਐਕਸੀਡੈਂਟ ਮੈਂ ਇੱਕ ਗੱਲ ਤੇ ਹੈਰਾਨ ਆ ਵਕੀਲ ਕੱਲ ਲੱਗੇ ਹੋਏ ਸੀ ਉੱਥੇ ਬੋਲਣ ਕਾਨਫਰੰਸ ਤੋਂ ਬਾਅਦ ਨਾ ਇਹਨਾਂ ਦੇ ਵਕੀਲ ਆ ਜਿਹੜੇ ਉਹ ਪਿਓ ਪੁੱਤ ਦੋ ਜਣੇ ਉਹ ਇੰਟਰਵਿਊ ਦੇ ਵਿੱਚ ਕਰ ਲੱਗੇ ਹੋਏ ਸੀ ਕਿ ਦੀਪ ਸਿੱਧੂ ਦਾ ਕਤਲ ਕਰਵਾਤਾ ਤੇ ਭਾਈ ਕਤਲ ਕਰਾਤਾ ਉਹਦਾ ਭਰਾ ਜਿਹੜਾ ਤੁਸੀਂ ਸਟੇਜ ਤੇ ਚੁੜਾਇਆ ਉਹਨੂੰ ਕਿ ਫੇ ਹੁਣ ਤੱਕ ਮੰਗ ਕਿਉਂ ਨਹੀਂ ਕੀਤੀ ਇਨਸਾਫ ਦੀ ਮੰਗ ਕਿਉਂ ਨਹੀਂ ਕਰਦੇ ਭਏ ਤੁਸੀਂ ਫੇ ਫਾਈਲ ਕਿੱਥੇ ਆ ਹੋਏ ਕਤਲ ਵਾਲੀ ਕਿੱਥੇ ਲਾਇਆ ਹੋਇਆ ਕੇਸ ਤੁਸੀਂ ਕਿਹੜਾ ਕੇਸial ਦਾ ਰੱਖੋ ਨਾ ਕੌਮ ਸਾਹਮਣੇ ਪਹਿਲਾਂ ਤੇ ਇਹ ਦੱਸੋ ਨਾ ਤੁਸੀਂ ਇਹਨੇ ਦੇ ਵਕੀਲ ਜਿਹੜੇ ਉਹ ਪਿਓ ਪੁੱਤ ਦੋ ਜਣੇ ਹੈਗੇ ਨੇ ਉਹਨਾਂ ਨੇ ਕਾਨਫਰੰਸ ਦੇ ਉੱਪਰ ਇੰਟਰਵਿਊ ਦੋਨਾਂ ਨੇ ਕੀਤੀ ਤੇ ਉਹ ਪਤਾ ਕੀ ਕਹਿ ਰਹੇ ਨੇ ਕਹਿੰਦੇ ਦੀਪ ਸਿੱਧੂ ਦਾ ਕਤਲ ਕਰਵਾਤਾ ਜੀ ਆਪਣੇ ਜੇ ਕਤਲ ਕਰਵਾਤਾ ਤੇ ਉਦੋਂ ਦਾ ਭਰਾ ਤਾਂ ਤੁਹਾਡੇ ਨਾਲ ਆ ਨਾ ਦੀਪ ਸਿੱਧੂ ਦਾ ਭਰਾ ਤਾਂ ਤੁਹਾਡੇ ਨਾਲ ਆ ਉਹ ਤੁਹਾਡੀ ਸਟੇਜ ਤੇ ਖੜਾ ਤਾਂ ਹੈਗਾ ਉਹਨੂੰ ਕੋਈ ਫਾਈਲ ਦੇ ਓਪਨ ਜਨਤਕ ਅਕਰ ਫਾਈਲ ਫਿਰ ਰੱਖ ਨਾਮ ਕਿਹਨੇ ਕਰਾਇਆ ਕਤਲ ਅਸੀਂ ਵੀ ਕਹਿੰਦੇ ਆ ਪਲਾਨਡ ਆ ਪਰ ਅਸੀਂ ਇਹਦਾ ਨਾਮ ਲੈਣੇ ਆ ਭਾਈ ਜਿੱਦਾਂ ਭਾਈ ਅਵਤਾਰ ਸਿੰਘ ਖੰਡੇ ਦਾ ਪਾਈਨੀਚਰ ਦਾ ਮੁਖਬਰੀ ਇਹਨੇ ਕੀਤੀ ਆ ਆ ਰੇੜੇ ਵਾਲੇ ਨੇ ਐਂ ਦੀਪ ਸਿੱਧੂ ਬਾਈ ਦਾ ਵੀ ਇਹ ਨਹੀਂ ਕਰਵਾਇਆ ਵਾ ਐਕਸੀਡੈਂਟ ਪਲੈਂਟ ਇਹਦਾ ਹੀ ਸੀ ਸਾਰਾ ਕੁਝ ਉਹ ਸਾਰੀ ਸ਼ੱਕ ਦੀ ਸੂਈ ਇਹਨੇ ਸਾਰੀ ਦੀ ਸਾਰੀ ਜਥੇਬੰਦੀ ਸਾਹਮਣੇ ਬਹਿ ਗਿਆ ਇਹ ਸਾਰੀ ਜਥੇਬੰਦੀ ਸਾਹਮਣੇ ਬਹਿ ਗਿਆ ਜਿਹੜੇ ਆਪਣੇ ਨੌਜਵਾਨ ਬੋਲਣ ਵਾਲੇ ਸੀ ਕਿ ਗੁਰਪ੍ਰੀਤ ਸਿੰਘ ਹਰੀ ਨੌ ਵਰਗੇ ਉਹਨਾਂ ਦੇ ਪਿੱਛੇ ਗੋਲੀਆਂ ਮਰਵਾਤੀਆਂ ਇਸ ਬੰਦੇ ਨੇ 20 ਬੰਦੇ ਹੋਰ ਜਿੰਨਾਂ ਤੋਂ ਇਹਨੂੰ ਖਤਰਾ ਉਹਨਾਂ ਸਾਰਿਆਂ ਦੇ ਲਿਸਟਾਂ ਬਣਾਈ ਕਰਦਾ ਵਾ ਮੈਂ ਕਿਹਾ ਆਓ ਨਾ ਫਿਰ ਕਰੋ ਤੇ ਦੇਖਦੇ ਆ ਕੀ ਹੁੰਦਾ ਠੀਕ ਨਹੀਂ ਤੁਸੀਂ ਪੈਸੇ ਦੇ ਕੇ ਜਿਹੜੇ ਆ ਹਰਾਮ ਦਾ ਪੈਸਾ ਇਕੱਠਾ ਕੀਤਾ ਵਾ ਇਹ ਦੇ ਕੇ ਸਿਰਫ ਪਿੱਟ 'ਚ ਗੋਲੀਆਂ ਮਰਵਾ ਸਕਦੇ ਹੋ ਸਾਹਮਣੇ ਬੈਠ ਕੇ ਟੇਬਲ ਟਾਕ ਨਹੀਂ ਕਰ ਸਕਦੇ ਤੁਸੀਂ ਕਿਸੇ ਨਾਲ ਸਾਨੂੰ ਹੁਣ ਰੋਜ਼ ਮੈਨੂੰ ਫੋਨ 10-10 ਕਰਾਉਂਦੇ ਨੇ ਉਹ ਮੈਂ ਕਹਾਂ ਯਾਰ ਤੁਸੀਂ ਯਾਰ ਰੋਜ਼ ਕਹਿੰਦੇ ਹੋ ਨੇ ਹਫਤਾ ਵਾ ਦੋ ਦਿਨਾਂ ਤਿੰਨ ਦਿਨਾਂ ਪਿਛਲਾ ਡੇਢ ਸਾਲ ਹੋ ਗਿਆ ਮੈਨੂੰ ਡੇਢ ਸਾਲ ਕੁਝ ਕੀ ਕਰ ਸਕੇ ਤੁਸੀਂ ਆ ਮੇਰਾ ਦੋ ਹੀ ਬਾਣ ਨੇ ਪਟ ਸਕਦੇ ਇੱਕ ਆ ਸਿਰ ਦਾ ਬਾਣ ਇੱਕ ਗੋਲੀ ਮਾਰਦੀ ਆ ਬਹੁਤ ਦੂਰ ਦੀ ਗੱਲ ਸਮਝ ਗਏ ਨਾ ਗੋਲੀ ਮਾਰਦੀ ਆ ਬਹੁਤ ਦੂਰ ਦੀ ਗੱਲ ਭੱਜਿਆ ਪਤਾ ਕਿਵੇਂ ਸੀ ਰੇੜੇ ਤੇ ਯਾਦ ਕਰਾਉਣਾ ਕਿ ਹੈਗਾ ਵਿਚਾਰ ਇਹਨੂੰ ਤੁਸੀਂ ਕਹਿੰਦੇ ਇਹਨੂੰ ਯਾਰ ਮੈਨੂੰ ਇਹ ਸੂਰਮਾ ਦੱਸੋ ਕਿਵੇਂ ਇਹਨਾਂ ਦੇ ਵਕੀਲ ਕਿਹੜੇ ਮੂੰਹ ਨਾਲ ਇਹਨੂੰ ਸੂਰਮਾ ਦੱਸਦੇ ਆ ਯਾਰ ਕਿਹੜੇ ਮੂੰਹ ਨਾਲ ਸੂਰਮਾ ਦੱਸਦੇ ਆ ਯਾਰ ਮੈਨੂੰ ਇਹ ਨਹੀਂ ਸਮਝ ਲੱਗਦੀ ਕਿਹੜੇ ਮੂੰਹ ਨਾਲ ਪਹਿਲਾ ਸੂਰਮਾ ਦੇਖਿਆ ਜਿਹੜਾ ਰੇੜੇ ਤੇ ਭੱਜਿਆ ਜੀਦੀ ਆਪਣੀ ਜਿਹੜਾ ਲੋਕਾਂ ਨੂੰ ਗਏ ਤੜ ਚੈੱਕ ਕਰਨੀ ਚਾਹੁੰਦੇ ਆ ਤੜ ਤਾਂ ਤੇਰੀ ਚੈੱਕ ਕੀਤੀ ਫਿਰ ਰੇੜੇ ਤੇ ਬੈਠਾ ਸੀ ਮੁੜ ਕੇ ਫਿਰ ਤੂੰ ਮੋਟਰਸਾਈਕਲ ਚੜਾ ਕੇ ਤੜ ਤਾਂ ਤੇਰੀ ਚੈੱਕ ਹੋਈ ਮੈਂ ਫਿਰ ਕਹਿੰਨਾ ਵਾ ਕਿ ਉਸ ਮਾਂ ਦੀ ਕਿਰਦਾਰ ਕੁਸ਼ੀ ਨਾ ਕਰੋ ਨਾ ਕਰੋ ਨਾ ਕਰੋ ਜਿੱਦਣ ਅਸੀਂ ਆਪਣੀ ਆਈ ਤੇ ਆ ਗਏ ਥੋਟੇ ਹਲਕ ਚ ਪਾ ਕੇ ਹੱਥ ਨਾਲ ਸਾਰਾ ਕੁਝ ਕੱਢ ਲੈਣਾ ਬਾਹਰ ਅਸੀਂ ਫਿਰ ਨਹੀਂ ਅਸੀਂ ਚਾਹੁੰਦੇ ਉਹ ਚੀਜ਼ ਤੇ ਹੁੰਦੇ ਫਿਰ ਸਾਡੀ ਵਾਰ ਨੂੰ ਕਹਿੰਦੇ ਭਰਾ ਮਾਰੂ ਚੰਗ ਕਰ ਰਹੇ ਹੋ ਸਮਝ ਗਏ ਨਾ ਇਹ ਵੀ ਯਾਰ ਮੈਨੂੰ ਇਹ ਨਹੀਂ ਸਮਝ ਆਤੀ ਇੰਨਾ ਕੋਸ਼ਿਸ਼ ਸਪਸ਼ਟ ਹੋ ਗਿਆ ਸਾਰਾ ਕੋ ਕਤਲ ਕੇਸ ਦਾ ਕਿਉਂ ਨਹੀਂ ਨਾਮ ਲੈਂਦੇ ਕਿ ਭਾਈ ਕਤਲ ਕੇਸ ਦੇ ਵਿੱਚ ਆਪਣੇ ਯੂਏਪੀਏ ਲੱਗਿਆ ਹੋਇਆ ਉਹ ਤਾਂ ਨਾਮ ਹੀ ਨਹੀਂ ਲੈਂਦਾ ਕੋਈ ਦੱਸ ਕਤਲ ਕੇਸ 'ਚ ਯੂਏਪੀਏ ਲੱਗ ਗਿਆ ਫਿਰ ਆਪਣੇ ਥੋੜਾ ਆਪਣੇ ਅੱਗੇ ਐਨਐਸਏ ਆ ਫਿਰ ਅੱਗੇ ਆ ਜੇ ਉਹ ਜਿਹੜਾ ਆਪਣੇ ਬੇਅਦਬੀ ਹੋਈ ਆ ਉਹ ਆ ਥਾਣਾ ਘੇਰਿਆ ਉਹ ਆ ਬਥੇਰਾ ਕੋਸ਼ਾ ਇੱਕ ਤਾਂ ਜੇ ਐ ਸੀਐਮ ਬਣ ਕੇ ਹਰੇਕ ਹੀ ਫਿਰਤਾ ਮੈਂ ਕਹਿੰਦਾ ਵਾਂ ਐ ਪਹਿਲਾਂ ਇਹ ਕਹਿੰਦੇ ਸੀ ਐਮਪੀ ਬਣ ਕੇ ਬਾਹਰ ਕੱਢਾਵਾਂਗੇ ਐਮਪੀ ਬਣਾ ਕੇ ਫਿਰ ਬਾਹਰ ਕੱਢਾਂਗੇ ਹੁਣ ਸੀਐਮ ਤੇ ਆ ਗਏ ਫਿਰ ਐਮਪੀ ਬਣਾ ਕੇ ਜੇ ਤੁਸੀਂ ਬਾਹਰ ਨਹੀਂ ਕੱਢ ਸਕਿਆ ਉਹਨੂੰ ਕਹੇ ਦੇ ਅਸਤੀਫਾ ਫਿਰ ਥੁੱਕ ਕੇ ਜੂਰੀ ਜਿੱਤਣਾ ਸੀ ਇੰਨਾ ਕੁਛ ਜੂਰੀ ਸੀਗਾ ਥੁੱਕ ਕੇ ਚੱਟਣਾ ਹੈ ਰਸੋ ਫਿਰ ਇਹ ਜ਼ਰੂਰੀ ਸੀਗਾ ਥੁੱਕ ਕੇ ਚੱਟਣਾ ਵਾਹ ਤੁਹਾਡੇ ਯਾਰ ਇੱਕ ਤਾਂ ਹੁੰਦੇ ਨੇ ਬੇਸ਼ਰਮ ਇੱਕ ਹੁੰਦੇ ਨੇ ਬਾਹਲੇ ਵੱਡੇ ਬੇਸ਼ਰਮ ਉਹ ਉਹਨਾਂ ਚੋਂ ਨੇ ਇਹ ਸਾਰੇ ਬੇਸ਼ਰਮੀ ਦੀ ਯਾਰ ਕਿਹੜੀ ਗੋਲੀ ਖਾਲੀ ਯਾਰ ਤੁਸੀਂ ਐਡੇ ਬੇਸ਼ਰਮ ਬਣ ਕੇ ਹਰ ਇੱਕ ਚੀਜ਼ ਤੁਸੀਂ ਪਘੋੜੇ ਹੋਈ ਜਾਂਦੇ ਹੋ ਹਰ ਇੱਕ ਗੱਲ ਤੁਸੀਂ ਪਘੋੜੇ ਹੋਈ ਜਾਂਦੇ ਹੋ ਐਜੀ ਕਿਹੜੀ ਬੇਸ਼ਰਮੀ ਦੀ ਯਾਰ ਗੋਲੀ ਖਾਲੀ ਤੁਸੀਂ ਰਸਤਾ ਦਿਓ ਪਹਿਲਾਂ ਕੀ ਕਹੇ ਸਾਲ ਹੋ ਗਿਆ ਐਮਪੀ ਬਣੇ ਨੂੰ ਆ ਗਿਆ ਬਾਹਰ ਉਹ ਫਿਰ ਤਾਂ ਇਹ ਸਰਸੇ ਵਾਲਾ ਜਿਹੜਾ ਬਲਤਕਾਰੀ ਆ ਆ ਸਰਸੇ ਵਾਲਾ ਬਲਤਕਾਰੀ ਆ ਉਹਨੂੰ ਵੀ ਉਹਦੇ ਚੇਲੇ ਘੜਾ ਲਣਗੇ ਬਾਹਰ ਐਮਪੀ ਬਣਾ ਕੇ ਹਰਿਆਣੇ ਤੋਂ ਠੀਕ ਨਹੀਂ ਜੇ ਆਏ ਬੰਦੇ ਬਾਹਰ ਹੋਣ ਲੱਗ ਜਾਣ ਫਿਰ ਤਾਂ ਸਰ ਗਿਆ ਠੀਕ ਨਹੀਂ ਜੇ ਆਏ ਬੰਦੇ ਬਾਹਰ ਆਉਣ ਲੱਗ ਜਾਣ ਫਿਰ ਤਾਂ ਸਰ ਗਿਆ ਫਿਰ ਤਾਂ ਹਰੇਕੀ ਕਤਲ ਕਰਦੇ ਆ ਕਰੂਗਾ ਨਾਲ ਐਮਪੀ ਜਾਂ ਮੇਲੇ ਬਣ ਗਿਆ ਕਰੂਗਾ ਬਾਹਰ ਆ ਜਾ ਕਰੂ ਸਜ਼ਾ ਪੂਰੀ ਫਿਰ ਤਾਂ ਉਹ ਬਲਤਕਾਰੀ ਸਰਸੇ ਵਾਲਾ ਵੀ ਆ ਉਹ ਤਾਂ ਅੱਜ ਬਣਦੇ ਵੇ ਐਮਪੀ ਉਹ ਤਾਂ ਅੱਜ ਬਣ ਜਵੇ ਐਮਪੀ ਨਾਲੇ ਹਰਿਆਣੇ ਚੋਦੀਏ ਵੋਟਾਂ ਤੁਹਾਨੂੰ ਵੀ ਪਤਾ ਵਾ ਫਿਰ ਤਾਂ ਉਹ ਵੀ ਕਹੂਗਾ ਮੈਂ ਐਮਪੀ ਬਣ ਕੇ ਜੀ ਮੈਨੂੰ ਮੇਰੇ ਬਲਤਕਾਰ ਦੇ ਜਿਹੜੇ ਕੇਸ ਚੱਲਦੇ ਸਾਰੇ ਇੱਕ ਜਿਹੜੀ ਮੈਨੂੰ ਸਜ਼ਾ ਹੋਈ ਉਹ ਮaaf ਕਰ ਦਿਓ ਮੈਨੂੰ ਵੀ ਬਾਹਰ ਕੱਢੋ ਕਤਲ ਦਾ ਕੇਸ ਆ ਭੁੱਲੋ ਨਾ ਕਤਲ ਦਾ ਕੇਸ ਆ ਸਮਝ ਗਿਆ ਨਾ ਰੇੜੇ ਵਾਲੇ ਆ ਆਪਣੇ ਚੇਲਿਆਂ ਨੂੰ ਸੰਭਲਾ ਠੀਕ ਨਹੀਂ ਜਿਹੜੇ ਪਰਿਵਾਰ ਨੇ ਤੈਨੂੰ ਇੰਨਾ ਕੁਝ ਦਿੱਤਾ ਨਾ ਤੈਨੂੰ ਸਾਰੀ ਜੱਥੇਪੰਦੀ ਸੰਭਾਲੀ ਉਸ ਪਰਿਵਾਰ ਦੇ ਉਸ ਮਾਂ ਦੀ ਕਿਰਦਾਰ ਕੁਸ਼ੀ ਨਾ ਕਰੋ ਨਾ ਕਰੋ ਅਸੀਂ ਤੁਹਾਨੂੰ ਫੇਰ ਦੁਬਾਰਾ ਕਹਿੰਨੇ ਆ ਇਸ ਤੋਂ ਬਾਅਦ ਐਕਸ਼ਨ ਹੋਊਗਾ ਠੀਕ ਨਹੀਂ ਥੋੜੇ ਹਲਕੇ ਚ ਪਾ ਕੇ ਹੱਥ ਸਾਰਾ ਕੁਝ ਕੱਢ ਲੈਣਾ ਬਾਹਰ ਫਿਰ ਚੀਕਾਂ ਨਾ ਮਾਰੇ ਉਹ ਕਿ ਨਜਾਇਜ਼ ਹੋਗੀ ਸਾਡੇ ਨਾਲ ਮੈਂ ਪਹਿਲਾਂ ਦੱਸਤੀ ਗੱਲ ਪਹਿਲਾਂ ਬੋਲਣ ਤੋਂ ਪਹਿਲਾਂ ਇਹ ਦੇਖ ਲਓ ਕਿ ਚੀਕ ਜਗਾੜਾ ਕਿਵੇਂ ਪੈ ਰਿਹਾ ਅੰਦਰ ਕੋਈ ਡਰਾਮਾ ਕੋਈ ਕਿਸੇ ਚੀਜ਼ ਦਾ ਕਰ ਰਿਹਾ ਕੋਈ ਡਰਾਮਾ ਕਿਸੇ ਚੀਜ਼ ਦਾ ਕਰ ਰਿਹਾ ਲੱਗਿਆ ਨਾ ਪਤਾ ਕੀ ਕੋਈ ਪਿੱਛੇ ਤੱਕ ਨਹੀਂ ਗਿਆ ਆਈ ਨੇ ਪੰਜਾਬ ਕਿੰਨੇ ਕਿ ਚਲੇ ਗਏ ਪਿੱਛੇ ਕੋਈ ਪਰਿਵਾਰਾਂ ਤੋਂ ਇਲਾਵਾ ਕੌਣ ਗਿਆ ਪਿੱਛੇ ਦੱਸ ਦੋ ਮੈਨੂੰ ਕਿੰਨਾ ਕਿ ਪੰਜਾਬ ਇਕੱਠਾ ਹੋ ਗਿਆ ਤੁਹਾਡੇ ਲਈ ਓਏ ਕੋਈ ਪਟਿਆਲੇ ਜ਼ਿਲ੍ਹੇ ਚ ਬੈਠਾ ਕੋਈ ਬਠਿੰਡੇ ਜ਼ਿਲ੍ਹੇ ਚ ਬੈਠਾ ਸਮਝ ਗਏ ਪਹਿਲਾਂ ਭਰਾ ਨਸ਼ੇੜੀ ਹੁਣ ਆਪ ਨਸ਼ੇੜੀ ਇਸ ਚੀਜ਼ ਦੇ ਉੱਪਰ ਜਵਾਬ ਦੋ ਪਹਿਲਾਂ ਕਿ ਜੇ ਤੁਸੀਂ ਨਸ਼ਾ ਨਹੀਂ ਕਰਦੇ ਲਾਓ ਕੇਸ ਉਹਦੇ ਤੇ ਇੱਕ ਚੈਨਲ ਤੇ ਚੈਨਲ ਦੀ ਤਾਂ ਨਿਊਜ਼ ਹਜੇ ਵੀ ਚੱਲੀ ਜਾਂਦੀ ਆ ਦੋ ਤਿੰਨ ਚੈਨਲਾਂ 'ਤੇ ਹਜੇ ਵੀ ਚੱਲੀ ਜਾਂਦੀ ਆ ਕਿ ਮੋਟਾ ਨਸ਼ਾ ਕਰਦਾ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਅਸਤਾ ਕਹੇ ਸੱਚ ਸਾਰਾ ਸਾਹਮਣੇ ਆਈ ਜਾਣਾ ਲੋਕਾਂ ਸਾਹਮਣੇ ਆਪੀ ਆ ਜਾਣਾ ਵਾ ਉਹ ਮਹਾਰਾਜ ਬਹੁਤ ਵੇਖੋ ਕੁਦਰਤ ਬਹੁਤ ਬਲਵਾਨ ਕੁਦਰਤ ਬਹੁਤ ਬਲਵਾਨ ਆ ਤੁਹਾਨੂੰ ਮੈਂ ਦੱਸਾਂ ਇਹ ਲੋਕਾਂ ਨੂੰ ਭੁੱਲ ਚੁੱਕਿਆ ਵਾ ਕਿ ਅਸੀਂ ਇਹ ਕੁਦਰਤ ਦਾ ਕਰ ਰਹੇ ਹ ਖਲਵਾੜ ਕੇ ਅਸੀਂ ਜੱਸਾ ਹਮਣਾ ਝੂਠ ਬੋਲ ਲਾਂਗੇ ਆ ਕਰ ਲਾਂਗੇ ਉਹ ਕਰ ਲਾਂਗੇ ਕੌ ਨਾ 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 ਤੁਹਾਨੂੰ ਦੱਸਿਆ ਤੁਹਾਡੇ ਤੋਂ ਕੁਝ ਨਹੀਂ ਹੋਣਾ ਹੁਣ ਤੂੰ ਸੀਐਮ ਜੂਰ ਬਣੇਗਾ ਮੈਂ ਤੈਨੂੰ ਗਰੰਟੀ ਦਿੰਦਾ ਤੂੰ ਸੀਐਮ ਜੂਰ ਬਣੇਗਾ ਸੀਐਮ ਦਾ ਮਤਲਬ ਚੀਫ ਮਿਨਿਸਟਰ ਨਹੀਂ ਸ਼ੈਫ ਮਾਸਟਰ ਲਾਂਗਰੀ ਜੇਲ੍ਹ ਚ ਲਾਂਗਰੀ ਵਾਲਾ ਮਾਸਟਰ ਸ਼ੈਫ ਮਾਸਟਰ ਸੀਐਮ ਜੂਰ ਬਣੇਗਾ ਤੂੰ ਠੀਕ ਨਹੀਂ